ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਐਕਸਕਿਊਜ਼ ਮੀ ਸਰ, ਮੈਂ ਇਹ ਪ੍ਰੋਬਲਮ ਲੈ ਕੇ ਨਹੀਂ ਆਈ। ਗੱਲ ਤਾਂ ਇੱਕੋ ਹੀ ਹੈ, ਕੰਨ ਸਿੱਧੇ ਹੱਥ ਨਾਲ ਨਾ ਫੜਿਆ, ਪੁੱਠੇ ਫੜ ਲਿਆ, ਕੀ ਫਰਕ ਹੈ? ਕੰਨ ਸਿੱਧੇ ਜਾਂ ਪੁੱਠੇ ਹੱਥ ਨਾਲ ਫੜਨ ਦਾ ਸਵਾਲ ਹੀ ਕਿੱਥੇ ਪੈਦਾ ਹੁੰਦਾ ਹੈ? ਤੇ ਦੂਜੇ ਤੁਹਾਡੀ ਗਲਤ ਬਿਆਨੀ ਨਾਲ ਮੈਨੂੰ ਫਰਕ ਪੈਂਦਾ ਹੈ। ਤੁਹਾਡੇ ਲਈ ਭਾਵੇਂ ਇਹ ਨਿੱਕੀ ਜਿਹੀ ਗੱਲ ਹੋਵੇ। ਰੀਤੂ ਦਾ ਲਹਿਜਾ ਰੋਹ ਪੂਰਨ ਸੀ। ਇਹ ਦੇਖ ਸੈਕਸ਼ਨ ਅਫਸਰ ਹਰੀਸ਼ ਹਬੜਾ ਉੱਠਿਆ। ਮੈਂ ਕੋਈ ਗਲਤ ਬਿਆਨੀ ਨਹੀਂ ਕੀਤੀ। ਹਰ ਰੋਜ਼ ਇੱਥੇ ਸੈਂਕੜੇ ਕੇਸ ਆਉਂਦੇ ਨੇ। ਹਰ ਕਿਸੇ ਨਾਲ ਮੱਥਾ ਮਾਰ ਕੇ ਇੰਨੀ ਸਮਝ ਤਾਂ ਆ ਹੀ ਗਈ ਹੈ, ਹਰੀਸ਼ ਨੇ ਸਫਾਈ ਵਿੱਚ ਕਿਹਾ। ਪਤਾ ਨਹੀਂ ਤੁਸੀਂ ਕਿੰਨਾ ਕੇਸਾਂ ਦੀ ਗੱਲ ਕਰ ਰਹੇ ਹੋ। ਮੇਰਾ ਤਾਂ ਕੋਈ ਕੇਸ ਹੀ ਨਹੀਂ ਅਤੇ ਦੂਜੀ ਗੱਲ, ਮੈਂ ਕਿਸੇ ਸੈਕਸ਼ਨ ਅਫਸਰ ਨੂੰ ਮਿਲਣ ਨਹੀਂ ਆਈ। ਮੈਂ ਤਾਂ ਇੱਥੇ ਰੱਬ ਦੇ ਉਸ ਬੰਦੇ ਨੂੰ ਮਿਲਣ ਆਈ ਹਾਂ ਜਿਸ ਨੂੰ ਉਹਦੇ ਘਰ ਵਾਲੇ ਤੇ ਉਹ ਜਾਣਨ ਵਾਲੇ ਬਾਬੂ ਹਰੀਸ਼ ਚੰਦਰ ਮਲਹੋਤਰਾ ਕਰਕੇ ਜਾਣਦੇ ਹਨ। ਬਿਹਤਰ ਇਹੀ ਹੋਵੇਗਾ ਕਿ ਤੁਸੀਂ ਠੰਡੇ ਦਿਮਾਗ ਨਾਲ ਮੇਰੀ ਪੂਰੀ ਗੱਲ ਸੁਣੋ ਪਲੀਜ਼, ਰੀਤੂ ਨੇ ਠਰਮੇ ਨਾਲ ਕਿਹਾ। ਉਸ ਦਾ ਸੁਰ ਭਾਵੇਂ ਤਿੱਖਾ ਸੀ, ਪਰ ਬੋਲ ਪਿਆਰ ਭਰੇ ਸਨ। ਇਹ ਸੁਣ ਸੈਕਸ਼ਨ ਅਫਸਰ ਇੱਕਦਮ ਢਿੱਲਾ ਪੈ ਗਿਆ। ਠੀਕ ਹੈ, ਤੁਸੀਂ ਬੈਠੋ, ਪਾਣੀ ਪੀਓਗੇ? ਇਹਦੇ ਨਾਲ ਹੀ ਉਹਨੇ ਕਾਲ ਬੈਲ ਵਜਾਈ। ਯੈਸ ਸਰ, ਪੀਅਨ ਨੇ ਅੰਦਰ ਆਉਂਦਿਆਂ ਪੁੱਛਿਆ। ਪਾਣੀ ਪਿਲਾਓ, ਸਾਹਮਣੇ ਬੈਠੀ ਰੀਤੂ ਵੱਲ ਇਸ਼ਾਰਾ ਕਰਦਿਆਂ ਉਸਨੇ ਕਿਹਾ। ਹਾਂ, ਹੁਣ ਦੱਸੋ ਕੀ ਗੱਲ ਹੈ? ਰੀਤੂ ਦੇ ਪਾਣੀ ਪੀ ਲੈਣ ਮਗਰੋਂ ਹਰੀਸ਼ ਨੇ ਪੁੱਛਿਆ। ਪਹਿਲਾਂ ਦੱਸੋ, ਮੈਨੂੰ ਪਹਿਚਾਣਿਆ ਜਾਂ ਨਹੀਂ? ਜੇ ਪਹਿਚਾਣ ਲਿਆ ਹੁੰਦਾ ਤਾਂ ਅਜਿਹੀ ਗੱਲ ਹੀ ਨਹੀਂ ਹੁੰਦੀ, ਉਸਨੇ ਜਵਾਬ ਦਿੱਤਾ। ਠੀਕ ਹੈ ਫਿਰ, ਤੁਹਾਨੂੰ ਮੇਰੇ ਨਾਲ ਮੈਮਰੀ ਲੇਨ ਵਿੱਚ ਜਾਣਾ ਹੋਵੇਗਾ। ਚੱਲ ਸਕੋਗੇ? ਜ਼ਰੂਰ, ਬਹੁਤੀ ਦੂਰ ਤਾਂ ਨਹੀਂ ਜਾਣਾ। ਘਬਰਾਓ ਨਾ, ਤੁਹਾਨੂੰ ਹਿੰਟ ਦੀ ਲੋੜ ਹੈ। ਬਾਕੀ ਗੱਲ ਆਪੇ ਸਮਝ ਜਾਵੋਗੇ ਤੇ ਜੇ ਕਿਧਰੇ ਕੁਝ ਕਸਰ ਬਾਕੀ ਰਹਿ ਗਈ ਤਾਂ ਮੈਂ ਬੈਠੀ ਹਾਂ। ਗੁੱਡ, ਮੈਨੂੰ ਬਹੁਤ ਚੰਗਾ ਲੱਗਿਆ, ਹੁਣ ਦੇਰ ਨਾ ਕਰੋ। ਇੱਕ ਵਰ੍ਹਾ ਪਹਿਲਾਂ ਦੀ ਗੱਲ ਹੈ। ਮੰਡੀ ਹਾਊਸ ਮੈਟਰੋ ਸਟੇਸ਼ਨ 'ਤੇ ਇੱਕ ਲੜਕੀ ਮਿਲੀ ਸੀ ਤੁਹਾਨੂੰ। ਕੋਈ ਮਹਾਂਪੁਰਸ਼ ਉਸ ਦਾ ਪਰਸ ਲੈ ਗਿਆ ਸੀ ਤੇ ਉਹ ਪੈਸਿਆਂ ਤੋਂ ਬਿਨਾਂ ਪਰੇਸ਼ਾਨ ਸੀ। ਹੁਣ ਘਰ ਕਿੱਦਾਂ ਜਾਵੇਗੀ? ਉਹ ਇਸੇ ਸੋਚ ਵਿੱਚ ਸੀ ਕਿ ਨਾਲ ਖਲੋਤਾ ਇੱਕ ਸੱਜਣ ਉਹਦੇ ਪਾਸ ਪਾਸ ਆ ਪੁੱਛਣ ਲੱਗਾ, ਬੇਟੀ ਕੀ ਗੱਲ ਹੈ, ਤੂੰ ਕਿਉਂ ਪਰੇਸ਼ਾਨ ਹੋ? ਇੱਕ ਅਜਨਬੀ ਦਾ ਅਚਾਨਕ ਮੇਰੇ ਕੋਲ ਆਉਣਾ ਤੇ ਅਪਣੱਤ ਨਾਲ ਪੁੱਛਣਾ, ਬੇਟੀ ਕੀ ਪ੍ਰੋਬਲਮ ਹੈ, ਮੈਨੂੰ ਚੰਗਾ ਲੱਗਾ ਸੀ। ਮਨ ਵਿੱਚ ਸੰਕੋਚ ਸੀ, ਪਰ ਕਹੇ ਬਿਨਾਂ ਸਰਨਾ ਵੀ ਨਹੀਂ ਸੀ। ਘਰ ਵਾਪਸੀ ਲਈ ਤਾਂ ਪੈਸੇ ਚਾਹੀਦੇ ਹੀ ਸਨ। ਉਹ ਸੱਜਣ ਨੇ ਕੁਝ ਨਹੀਂ ਸੋਚਿਆ। ਜੇਬ 'ਚੋਂ ਸੌ ਦਾ ਨੋਟ ਕੱਢ ਅਜਨਬੀ ਲੜਕੀ ਦੇ ਹੱਥ ਦਿੰਦਿਆਂ ਇੰਨਾ ਹੀ ਕਿਹਾ, ਘਰ ਛੇਤੀ ਚਲੀ ਜਾਈਂ। ਮੈਂ ਬੇਅਕਲ ਉਸ ਦਾ ਪਤਾ ਨਾ ਪੁੱਛ ਸਕੀ। ਸੋਚਿਆ ਭਈ ਮੰਡੀ ਹਾਊਸ ਦੇ ਇਲਾਕੇ 'ਚ ਕਦੇ ਨਾ ਕਦੇ ਮੁਲਾਕਾਤ ਹੋ ਜਾਊ, ਪਰ ਕਿੱਥੇ? ਇੰਨੇ ਚੰਗੇ ਬੰਦੇ ਐਵੇਂ ਤਾਂ ਨਹੀਂ ਮਿਲ ਜਾਂਦੇ। ਚੇਤਾ ਆ ਗਿਆ, ਹੁਣ ਹੋਰ ਕੁਝ ਕਹਿਣ ਦੀ ਲੋੜ ਨਹੀਂ। ਮਾਫ਼ ਕਰਨਾ, ਦਫ਼ਤਰ ਦੇ ਰੁਝੇਵਿਆਂ 'ਚ ਫਸਿਆ ਤੁਹਾਨੂੰ ਚੰਗੀ ਤਰ੍ਹਾਂ ਮਿਲ ਨਾ ਸਕਿਆ, ਹਰੀਸ਼ ਨੇ ਹਲੀਮੀ ਨਾਲ ਕਿਹਾ।
ਉਸ ਘੰਟੀ ਵਜਾਈ, ਚਪੜਾਸੀ ਆਇਆ। "Yes sir." "ਬਈ ਬੇਟੀ ਆਈ ਹੈ, ਚਾਹ ਲਿਆ, ਮਿੱਠਾ ਵੀ ਲਿਆਈਂ।" ਉਸ ਕੁਰਸੀ ਤੋਂ ਉੱਠ ਰੀਤੂ ਨੂੰ ਕਲੇਵੇ ਵਿੱਚ ਲੈ ਪਿਆਰ ਕੀਤਾ। ਅਫਸਰ ਦੀ ਕੁਰਸੀ 'ਤੇ ਬਹਿ ਕੇ ਧੀਆਂ ਨਾਲ ਗੱਲ ਨਹੀਂ ਕਰੀਦੀ। ਸੋਫੇ ਵੱਲ ਵਧਦਿਆਂ ਕਿਹਾ, ਚੱਲ ਪੁੱਤ, ਉੱਥੇ ਬਹਿ ਕੇ ਗੱਲ ਕਰਦੇ ਆਂ। ਬਜ਼ੁਰਗ ਔਰਤ ਡਿੱਗਦੀ ਢਹਿੰਦੀ ਰਸੋਈ ਵਿੱਚ ਆਉਂਦੀ ਹੈ, ਗੋਡਿਆਂ ਦੇ ਦਰਦ ਨਾਲ ਪਰੇਸ਼ਾਨ ਜਾਪਦੀ ਹੈ। ਚਾਹ ਦੀ ਪਤੀਲੀ ਚੁੱਕ ਬੜਬੜਾਉਂਦੀ ਹੈ, ਇਹ ਦਰਦ ਤਾਂ ਮੇਰੀ ਜਾਨ ਲੈ ਕੇ ਹੀ ਹਟੇਗਾ। ਚੱਲ ਕੋਈ ਨਾ। ਉਸ ਚਾਹ ਬਣਾਈ, ਟਰੇ ਵਿੱਚ ਸਜਾ ਡਰਾਇੰਗ ਰੂਮ ਦਾ ਰੁੱਖ ਕੀਤਾ, ਪਰ ਅਚਾਨਕ ਚੱਕਰ ਆ ਜਾਣ ਨਾਲ ਲੜਖੜਾ ਗਈ। ਨੇੜੇ ਸੋਫੇ 'ਤੇ ਬੈਠੀ ਮੁਟਿਆਰ ਕਾਹਲੀ ਨਾਲ ਉੱਠੀ, ਉਸ ਬਜ਼ੁਰਗ ਔਰਤ ਨੂੰ ਸਹਾਰਾ ਦੇ ਸੋਫੇ 'ਤੇ ਬਿਠਾਇਆ। ਚਾਹ ਦੀ ਟਰੇ ਫੜ ਸੈਂਟਰ ਟੇਬਲ 'ਤੇ ਰੱਖੀ ਤੇ ਪੁੱਛਿਆ, ਮਾਂ ਜੀ, ਠੀਕ ਤਾਂ ਹੋ? ਮੈਂ ਠੀਕ ਹਾਂ ਬੱਚੀਏ, ਇਹ ਤਾਂ ਰੋਜ਼ ਦਾ ਕੰਮ ਹੈ, ਤੂੰ ਕਾਹਤੋਂ ਪਰੇਸ਼ਾਨ ਹੁੰਦੀ ਏ, ਆਪੇ ਠੀਕ ਹੋ ਜਾਵਾਂਗੀ। ਬਜ਼ੁਰਗ ਔਰਤ ਨੇ ਕਿਹਾ। ਆਪੇ ਤਾਂ ਤੁਸੀਂ ਠੀਕ ਹੋ ਹੀ ਜਾਣਾ, ਪਰ ਮਾਂ ਜੀ, ਦਵਾ ਤਾਂ ਲੈਣੀ ਹੀ ਪਏਗੀ। ਗੋਡਿਆਂ ਦੇ ਦਰਦ ਹੈ, ਕਈ ਵਾਰ ਥੋੜ੍ਹਾ ਤੁਰਨ 'ਤੇ ਚੱਕਰ ਆ ਜਾਂਦਾ, ਡਾਕਟਰ ਕਹਿੰਦਾ ਕਮਜ਼ੋਰੀ ਕਰਕੇ ਹੁੰਦਾ। ਉਸ ਦਵਾ ਦਿੱਤੀ ਏ। ਉਹ ਤਾਂ ਠੀਕ ਹੈ, ਪਰ ਮਾਂ ਜੀ, ਤੁਸੀਂ ਮੈਨੂੰ ਬੁਲਾ ਲੈਣਾ ਸੀ। ਇੱਕ ਤਾਂ ਤੁਹਾਡੀ ਸਿਹਤ ਠੀਕ ਨਹੀਂ, ਉੱਤੋਂ ਇੰਨੀ ਖੇਚਲ ਕਰ ਰਹੇ ਹੋ। ਹੁਣ ਗੱਲ ਕਰ, ਇਹ ਧੀ ਰਾਣੀ ਹੈ, ਇਹ ਟਹਿਲਣ ਵਾਲੀ ਨਹੀਂ। ਹਰੀਸ਼ ਨੇ ਪਤਨੀ ਤੇ ਰੀਤੂ ਦੀਆਂ ਗੱਲਾਂ ਵਿੱਚ ਦਿਲਚਸਪੀ ਲੈਂਦਿਆਂ ਕਿਹਾ, ਭਲਾ ਧੀਆਂ ਨੂੰ ਵੀ ਕੋਈ ਟਾਲਦਾ ਹੁੰਦਾ? ਅਜੀਬ ਗੱਲ ਕਰਦੇ ਹੋ ਤੁਸੀਂ। ਕੰਮ ਕਰਨ ਨਾਲ ਬੰਦੇ ਦਾ ਕੁਝ ਘਸ ਤਾਂ ਨਹੀਂ ਜਾਂਦਾ, ਹੱਡ ਪੈਰ ਚੱਲਦੇ ਰਹਿੰਦੇ ਨੇ। ਜੇ ਬਹਿ ਗਈ ਤਾਂ ਇਹ ਇਹ ਜੋ ਮਾੜਾ ਮੋਟਾ ਚੱਲ ਫਿਰ ਲੈਂਦੀ ਹੈ, ਉਸ ਤੋਂ ਵੀ ਜਾਊਂ, ਬਹਾਨੇ ਨਾਲ ਕਸਰਤ ਹੋ ਜਾਂਦੀ ਹੈ। ਸ਼੍ਰੀਮਤੀ ਮਲਹੋਤਰਾ ਨੇ ਕਿਹਾ। ਮੇਰੀ ਮਾਂ ਤਾਂ ਬਹੁਤ ਚੰਗੀ ਚਾਹ ਬਣਾਉਂਦੀ ਏ, ਮਜ਼ਾ ਆ ਗਿਆ ਬਈ ਚਾਹ ਪੀ ਕੇ। ਤੁਸੀਂ ਛੱਡੋ ਬਾਊ ਜੀ ਇਹਨਾਂ ਗੱਲਾਂ ਨੂੰ, ਮੈਂ ਤਾਂ ਹੁਣ ਹਰ ਰੋਜ਼ ਆਵਾਂਗੀ ਮਾਂ ਦੇ ਹੱਥ ਦੀ ਬਣੀ ਚਾਹ ਪੀਣ। ਜੀ ਸਦਕੇ, ਜਦ ਜੀ ਕਰੇ ਆ ਜਾਇਆ ਕਰ, ਕੋਈ ਦੱਸਣ ਪੁੱਛਣ ਦੀ ਲੋੜ ਨਹੀਂ। ਮਾਂ ਜੀ ਨੇ ਰਿਤੂ ਦੀ ਪਿੱਠ ਪਲੋਸਦਿਆਂ ਕਿਹਾ। ਜੀ ਤਾਂ ਕਰਦਾ ਏ ਬਸ ਏਦਾਂ ਹੀ ਬੈਠੀ ਰਹਾਂ ਆਪਣੀ ਮਾਂ ਕੋਲ। ਆਪਣੀ ਮਾਂ ਕੋਲ ਤੇ ਪਿਓ, ਉਹਦੀ ਹੁਣ ਲੋੜ ਨਹੀਂ। ਹਰੀਸ਼ ਨੇ ਤੁਣਕਾ ਮਾਰਿਆ। ਏਦਾਂ ਨਾ ਕਹੋ, ਤੁਸੀਂ ਤਾਂ ਮੇਰੀ ਸਵੀਟ ਸਵੀਟ ਡੈਡ ਹੋ। ਚੱਲ ਮੰਨ ਲੈਂਦੇ ਹਾਂ, ਪਰ ਬੇਟਾ ਆਪਣੀ ਮਾਂ ਨੂੰ ਸਮਝਾ, ਬਹੁਤੀ ਖੇਚਲ ਨਾ ਕਰਿਆ ਕਰੇ। ਚੰਗੀ ਭਲੀ ਬਈ ਹੈ ਬਾਈ ਹੈ ਕੰਮ ਕਰਨ ਲਈ, ਫੇਰ ਵੀ ਇਹ ਮੁੜਕਲ ਰਸੋਈ ਵਿੱਚ ਚਲੀ ਜਾਂਦੀ ਹੈ। ਅੰਕਲ, ਇਸ ਗੱਲ ਦੀ ਤੁਸੀਂ ਉੱਕਾ ਹੀ ਫਿਕਰ ਨਾ ਕਰੋ। ਇਸ ਬਹਾਨੇ ਇਹ ਘਰ ਵਿੱਚ ਮਾੜਾ ਮੋਟਾ ਟਹਿਲ ਲੈਂਦੇ ਨੇ। ਉਂਝ ਵੀ ਬੰਦੇ ਨੂੰ ਕੋਈ ਆਹਰ ਜ਼ਰੂਰ ਰਹਿਣਾ ਚਾਹੀਦਾ ਹੈ। ਰਿਤੂ ਨੇ ਮਾਂ ਜੀ ਦੇ ਨਾਲ ਚਿੰਬੜਦਿਆਂ ਕਿਹਾ। ਅੰਕਲ, ਤੇਰਾ ਸਵੀਟ ਡੈਡ ਅੰਕਲ ਕਦੋਂ ਤੋਂ ਬਣ ਗਿਆ ਮੇਰੀ ਬੱਚੀ? ਸੌਰੀ, ਫਿਰ ਇਹ ਭੁੱਲ ਨਹੀਂ ਹੋਵੇਗਾ ਭੁੱਲ ਹੋ ਨਹੀਂ ਹੋਵੇਗੀ। ਮੈਂ ਸਿਰਫ ਤੇ ਸਿਰਫ ਪਾਪਾ ਕਹਾਂਗੀ, ਹੁਣ ਖੁਸ਼? ਰਿਤੂ ਨੇ ਲਾਡ ਨਾਲ ਕਿਹਾ। ਠੀਕ ਹੈ ਫਿਰ, ਇਸ ਵਾਰ ਮਾਫ ਕੀਤਾ। Thanks my dear papa. Ritu ਦੇ ਇਹਨਾਂ ਬੋਲਾਂ ਨਾਲ ਤਿੰਨੇ ਉੱਚੀ ਉੱਚੀ ਹੱਸਣ ਲੱਗੇ।
ਸ਼੍ਰੀਮਾਨ ਜੀ, ਰੋਗੀ ਦੀ ਹਾਲਤ ਬਹੁਤ ਖ਼ਰਾਬ ਹੈ। ਹਸਪਤਾਲ ਲਿਆਉਣ ਵਿੱਚ ਥੋੜ੍ਹੀ ਹੋਰ ਦੇਰ ਹੋ ਜਾਂਦੀ ਹੈ ਤਾਂ ਇਹਦਾ ਬਚਣਾ ਮੁਸ਼ਕਿਲ ਸੀ। ਪਰ ਅਜੇ ਵੀ ਕੁਝ ਕਿਹਾ ਨਹੀਂ ਜਾ ਸਕਦਾ। ਡਾਕਟਰ ਨੇ ਸੜਕ ਹਾਦਸੇ ਵਿੱਚ ਬੁਰੀ ਤਰ੍ਹਾਂ ਜ਼ਖ਼ਮੀ ਹੋਏ ਬੰਦੇ ਦੀ ਹਾਲਤ ਦੱਸਦਿਆਂ ਕਿਹਾ। ਪਤਾ ਨਹੀਂ ਵਿਚਾਰਾ ਕੌਣ ਏ, ਘਰੋਂ ਚੰਗਾ ਭਲਾ ਨਿਕਲਿਆ ਹੋਵੇਗਾ ਤੇ ਰਾਹ ਵਿੱਚ। ਬਜ਼ੁਰਗ ਇਸ ਤੋਂ ਅੱਗੇ ਬੋਲ ਨਹੀਂ ਸਕਿਆ। ਤੁਹਾਨੂੰ ਇਹ ਕਿੱਥੇ ਮਿਲਿਆ ਸੀ? ਪੁਲਿਸ ਇੰਸਪੈਕਟਰ ਨੇ ਪੁੱਛਿਆ। ਮਿਲਣਾ ਕਿੱਥੇ ਸੀ, ਇਸ ਸੜਕ 'ਤੇ ਪਿਆ ਤੜਫ਼ ਰਿਹਾ ਸੀ। ਲੋਕਾਂ ਦੀ ਚੋਖੀ ਭੀੜ ਸੀ। ਗੱਲਾਂ ਕਰਨ ਲਈ ਬਥੇਰੇ ਸਨ, ਪਰ ਇਸ ਵਿਚਾਰੇ ਦੀ ਮਦਦ ਕਰਨ ਵਾਲਾ ਕੋਈ ਨਹੀਂ। ਮੈਂ ਭੀੜ ਦੇਖ ਕੇ ਅੱਗੇ ਹੋਇਆ, ਇਹਦੀ ਹਾਲਤ ਦੇਖ ਮੈਥੋਂ ਰਿਹਾ ਨਾ ਗਿਆ। ਝੱਟ ਤੁਹਾਨੂੰ ਫ਼ੋਨ ਕਰ ਦਿੱਤਾ। ਤੁਸੀਂ ਇਹਨੂੰ ਇੱਥੇ ਲੈ ਆਂਦਾ, ਨਹੀਂ ਤੇ ਮੈਥੋਂ ਇੰਨੀ ਖੇਚਲ ਕਿੱਥੇ ਹੋਣੀ ਸੀ। ਇਹ ਕਹਿੰਦਿਆਂ ਬਜ਼ੁਰਗ ਦੀਆਂ ਅੱਖਾਂ ਨਮ ਹੋ ਗਈਆਂ। ਕੀ ਇਹ ਕਾਫ਼ੀ ਨਹੀਂ? ਤੁਸੀਂ ਉਹੀ ਕੀਤਾ ਜੋ ਕਿਸੇ ਜ਼ਿੰਮੇਵਾਰ ਬੰਦੇ ਨੂੰ ਕਰਨਾ ਚਾਹੀਦਾ, ਨਾਲ ਖਲੋਤੇ ਅਧਖੜ ਉਮਰ ਦੇ ਸੱਜਣ ਨੇ ਕਿਹਾ। ਲੋਕ ਚਾਹੁੰਦੇ ਹੋਏ ਵੀ ਕੁਝ ਕਰਦੇ ਨਹੀਂ, ਪੁੱਛੋ ਤਾਂ ਕਹਿੰਦੇ ਨੇ ਛੱਡੋ ਪਰੇ ਜੀ, ਕੌਣ ਪੁਲਿਸ ਦੇ ਚੱਕਰਾਂ ਵਿੱਚ ਫਸੇ। ਦੂਜਾ ਕਹਿ ਰਿਹਾ ਸੀ, ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਕਈ ਪੁਲਿਸ ਬਾਰੇ ਵਾਲੇ ਬਹੁਤ ਚੰਗੇ ਹੁੰਦੇ ਨੇ। ਤੀਜਾ ਸੱਜਣ ਕਹਿੰਦਾ ਸੀ, ਬਜ਼ੁਰਗੋ, ਤੁਹਾਡੇ ਨਾਲ ਅਜਿਹਾ ਕੁਝ ਨਹੀਂ ਹੋਵੇਗਾ, ਤੁਸੀਂ ਘਬਰਾਵੋ ਨਾ। ਇੰਸਪੈਕਟਰ ਨੇ ਬਜ਼ੁਰਗ ਦਾ ਹੱਥ ਦੋਵੇਂ ਹੱਥਾਂ 'ਚ ਲੈਂਦਿਆਂ ਕਿਹਾ, ਜੇ ਘਬਰਾਉਂਦਾ ਹੁੰਦਾ ਤਾਂ ਤੁਹਾਨੂੰ ਟੈਲੀਫੋਨ ਨਹੀਂ ਕਰਦਾ। ਮੈਂ ਨਹੀਂ ਜਾਣਦਾ ਇਸ ਬੰਦੇ ਨੂੰ, ਇਹ ਕੌਣ ਏ, ਕਿੱਥੋਂ ਦਾ ਰਹਿਣ ਵਾਲਾ ਏ, ਇਹਦੇ ਘਰ ਹੋਰ ਕੌਣ-ਕੌਣ ਏ, ਪਰ ਚਾਹੁੰਦਾ ਹਾਂ ਇਹ ਛੇਤੀ ਤੋਂ ਛੇਤੀ ਠੀਕ ਹੋ ਜਾਵੇ, ਆਪਣੇ ਘਰ ਜਾਏ। ਇਸ ਲਈ ਜੋ ਵੀ ਕਰ ਸਕਿਆ ਜ਼ਰੂਰ ਕਰਾਂਗਾ। ਬਜ਼ੁਰਗੋ, ਸਾਰੇ ਲੋਕ ਇਸ ਤਰ੍ਹਾਂ ਸੋਚਣ ਤਾਂ ਅਜਿਹੀਆਂ ਸਮੱਸਿਆਵਾਂ ਉਂਝ ਹੀ ਹੱਲ ਹੋ ਜਾਣ, ਸਾਡਾ ਕੰਮ ਵੀ ਘਟ ਜਾਵੇ। ਹੁਣ ਕੰਮ ਘਟਣ 'ਤੇ ਦਮ ਦਮਕਣ ਵੱਧ ਹੁੰਦਾ, ਦਕੰਮਣ ਵੱਧ ਹੁੰਦਾ, ਲੋਕ ਵੀ ਤੰਗ ਹੁੰਦੇ ਨੇ ਸੋ ਅਲੱਗ, ਇੰਸਪੈਕਟਰ ਕਹਿ ਰਿਹਾ ਸੀ। ਇਸ ਰਾਮ-ਰੌਲੇ 'ਚ ਬਜ਼ੁਰਗ ਦੀ ਜੇਬ ਵਿੱਚ ਮੋਬਾਈਲ ਫੋਨ ਖੜਕਿਆ। ਉਹ ਝੱਟ ਫੋਨ ਬਾਹਰ ਕੱਢਿਆ। ਸ਼੍ਰੀਮਤੀ ਮਲਹੋਤਰਾ ਦੀਆਂ ਤਿੰਨ ਮਿਸ ਕਾਲਾਂ ਸਨ। ਕਾਲ ਬੈਕ ਕੀਤੀ। ਦੂਜੇ ਪਾਸਿਓਂ ਆਵਾਜ਼ ਆਈ, ਕਿੱਥੇ ਹੋ ਤੁਸੀਂ? ਹਸਪਤਾਲ ਆਇਆ ਸੀ ਜ਼ਰਾ। ਕਿਉਂ, ਕੀ ਹੋਇਆ? ਸ਼੍ਰੀਮਤੀ ਮਲਹੋਤਰਾ ਦਾ ਪਾਰਾ ਹਸਪਤਾਲ ਦਾ ਨਾਂ ਸੁਣਦਿਆਂ ਹੀ ਇੱਕਦਮ ਹੇਠਾਂ ਡਿੱਗ ਪਿਆ ਤੇ ਉਸ ਦੀ ਨਰਮ ਸੁਰ ਸੁਣੀ, ਸੁੱਖ ਤਾਂ ਹੈ? ਮੈਨੂੰ ਕੁਝ ਨਹੀਂ ਹੋਇਆ। ਰਾਮਕ੍ਰਿਸ਼ਨ ਆਸ਼ਰਮ ਮਾਰਗ ਤੋਂ ਲੰਘ ਰਿਹਾ ਸਾਂ ਕਿ ਝੰਡੇ ਵਾਲਾ ਵੱਲੋਂ ਆਉਂਦੀ ਕਾਰ ਨੇ ਇੱਕ ਪੈਦਲ ਯਾਤਰੀ ਨੂੰ ਟੱਕਰ ਮਾਰ ਦਿੱਤੀ। ਉਸ ਕਈ ਭੁਆਣੀਆਂ ਖਾ ਦੂਰ ਜਾ ਡਿੱਗਾ। ਕਾਫ਼ੀ ਸੱਟਾਂ ਲੱਗੀਆਂ। ਹਸਪਤਾਲ ਪਹੁੰਚਣ ਦੇ ਚੱਕਰ ਵਿੱਚ ਦੇਰ ਹੋ ਗਈ। ਅੱਧਾ ਘੰਟਾ ਅੱਧਾ ਪੌਣਾ ਘੰਟਾ ਲੱਗ ਜਾਵੇਗਾ ਆਉਣ ਵਿੱਚ। ਕੋਈ ਗੱਲ ਨਹੀਂ, ਆਰਾਮ ਨਾਲ ਆਇਓ। ਸ਼੍ਰੀਮਤੀ ਮਲਹੋਤਰਾ ਨੇ ਤਸੱਲੀ ਹੋਣ 'ਤੇ ਫੋਨ ਰੱਖ ਦਿੱਤਾ।
ਤੁਸੀਂ ਜਾਓ ਬਜ਼ੁਰਗੋ, ਐਵੇਂ ਕਿਉਂ ਤੰਗ ਹੁੰਦੇ ਹੋ? ਸਾਡਾ ਤਾਂ ਰੋਜ਼ ਦਾ ਕੰਮ ਹੈ। ਲੋੜ ਹੋਈ ਤਾਂ ਮੈਂ ਆਪ ਆਪ ਨਾਲ ਗੱਲ ਕਰ ਲਊਂ। ਇੰਸਪੈਕਟਰ ਨੇ ਹਲੀਮੀ ਨਾਲ ਹਰੀਸ਼ ਮਲਹੋਤਰਾ ਨੂੰ ਕਿਹਾ। ਚੰਗਾ ਫੇਰ ਮੈਂ ਚੱਲਦਾਂ। ਲੋੜ ਪਈ ਤਾਂ ਸੰਕੋਚ ਨਾ ਕਰਨਾ। ਹਰੀਸ਼ ਨੇ ਵਿਦਾ ਲਈ। ਤੁਸੀਂ ਉੱਕਾ ਹੀ ਫਿਕਰ ਨਾ ਕਰੋ, ਆਰਾਮ ਨਾਲ ਜਾਓ, ਇੰਸਪੈਕਟਰ ਨੇ ਕਿਹਾ। ਭਾਈ ਸਾਹਬ, ਇੱਕ ਮਿੰਟ, ਤੁਹਾਡੇ ਨਾਲ ਇੱਕ ਗੱਲ ਕਰਨੀ ਏ। ਅਧਖੜ ਉਮਰ ਦੇ ਬੰਦੇ ਨੇ ਕੋਲ ਲੰਘਦੇ ਸੱਜਣ ਨੂੰ ਬੇਨਤੀ ਕੀਤੀ। ਜੀ ਗੱਲ ਇਹ ਵੇ, ਮੈਂ ਕੱਲ੍ਹ ਕਿਸੇ ਕੰਮ ਅਲੀਗੜ੍ਹ ਤੋਂ ਇੱਥੇ ਆਇਆ ਸੀ। ਕਿਸੇ ਨੇ ਮੇਰਾ ਬਟੂਆ ਕੱਢ ਲਿਆ। ਹੁਣ ਮੇਰੇ ਪਾਸ ਵਾਪਸ ਜਾਣ ਲਈ ਕਿਰਾਏ ਜੋਗੇ ਪੈਸੇ ਨਹੀਂ ਹਨ। ਕਿਰਪਾ ਕਰਕੇ ਮੇਰੀ ਮਦਦ ਕਰ ਦੇਵੋ ਤਾਂ ਜੋ ਮੈਂ ਵਾਪਸ ਜਾ ਸਕਾਂ। ਮੈਂ ਜਾਂਦੇ ਹੀ ਤੁਹਾਡੇ ਪੈਸੇ ਭੇਜ ਦੇਵਾਂਗਾ। ਅਗਲੇ ਬੋਲ ਰੀਤੂ ਦੇ ਸਨ। ਅਜਨਬੀ ਡੋਰ ਡੌਰ-ਡੌਰ ਹੋਇਆ ਦੇਖਣ ਲੱਗਾ। ਉਸ ਦੀ ਜ਼ਬਾਨ ਨੂੰ ਤਾਲਾ ਲੱਗ ਗਿਆ। ਇਹ ਕਿੱਥੋਂ ਟਪਕ ਪਈ, ਉਹ ਸੋਚ ਰਿਹਾ ਸੀ। ਅੰਕਲ, ਤੁਸੀਂ ਵੀ ਰਾਹ ਤੁਰੇ ਜਾਂਦੇ ਪੁੱਠੇ ਚੱਕਰਾਂ ਵਿੱਚ ਪੈ ਜਾਂਦੇ ਹੋ। ਚਲੋ ਇੱਥੋਂ। ਕਹਿੰਦਿਆਂ ਰੀਤੂ ਹਰੀਸ਼ ਮਲਹੋਤਰਾ ਨੂੰ ਬਾਹੋਂ ਫੜ ਅੱਗੇ ਲੈ ਤੁਰੀ। ਅਜਨਬੀ ਨੇ ਵੀ ਉੱਥੋਂ ਖਿਸਕਣ ਦੀ ਕੀਤੀ। ਪਰ ਬੇਟੀ, ਤੂੰ ਐਸ ਵੇਲੇ ਇੱਥੇ? ਉਸ ਕਰੋਲ ਬਾਗ ਵੱਲੋਂ ਆਓ ਤਾਂ I T O ਜਾਣ ਲਈ ਕਨਾਟ ਪਲੇਸ ਦੇ ਆਊਟਰ ਸਰਕਲ ਵਿੱਚੋਂ ਲੰਘਣਾ ਹੀ ਪੈਂਦਾ, ਸੋ ਮੈਂ ਇੱਧਰੋਂ ਲੰਘ ਰਹੀ ਸੀ। ਕੋਈ ਸ਼ੱਕ? ਨਹੀਂ ਮੀ ਲਾਰਡ, ਬਿਲਕੁਲ ਨਹੀਂ। ਪਰ ਇਹ ਦੱਸੋ, ਉਸ ਬੰਦੇ ਨੇ ਅਜੇ ਅਜੇ ਪਹਿਲੀ ਗੱਲ ਸ਼ੁਰੂ ਹੀ ਕੀਤੀ ਨਹੀਂ ਕੀਤੀ ਸੀ, ਮੈਂ ਕਿੱਦਾਂ ਬੁੱਝ ਲਿਆ ਉਹ ਮੈਥੋਂ ਪੈਸੇ ਮੰਗੂ? ਫੇਰ ਉਸ ਨੇ ਮੈਥੋਂ ਭੀਖ ਤਾਂ ਨਹੀਂ ਮੰਗੀ ਸੀ? ਮਲਹੋਤਰਾ ਨੇ ਪੁੱਛਿਆ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਤੁਸੀਂ ਕਦੇ ਕਿਸੇ ਨੂੰ ਭੀਖ ਨਹੀਂ ਦਿੰਦੇ। ਹਾਂ, ਔਕੜ ਮਾਰਿਆਂ ਦੀ ਮਦਦ ਜ਼ਰੂਰ ਕਰਦੇ ਹੋ। ਰਹੀ ਤੁਹਾਡੀ ਪਹਿਲੀ ਗੱਲ, ਇਸ ਦਾ ਜਵਾਬ ਬਹੁਤ ਹੈ। ਬੁੱਝਣ ਲਈ ਵੱਡੀਆਂ ਪੋਥੀਆਂ ਨਾਲ ਸਿਰ ਨਹੀਂ ਮਾਰਨਾ ਪੈਂਦਾ। ਇਹ ਵਿਵਾਹਕ ਗੱਲ ਹੈ। Very simple. ਉਹ ਕਿੱਦਾਂ? ਉਹ ਏਦਾਂ ਮੇਰੇ ਸਤਿਕਾਰਯੋਗ ਪਾਪਾ ਜੀ, ਇਹ ਵੀ ਭੀਖ ਮੰਗਣ ਦਾ ਤਰੀਕਾ ਏ। ਇਹੋ ਜਿਹੇ ਬੰਦੇ ਇੱਥੇ ਆਮ ਘੁੰਮਦੇ ਨੇ। ਇਹਨਾਂ ਦੇ ਡਾਇਲਾਗ ਸੇਮ ਹੁੰਦੇ ਨੇ। ਮੈਂ ਫਾਈਨਲੀ ਥਾਂ ਤੋਂ ਆਇਆ ਸੀ। ਕੋਈ ਬਿਮਾਰ ਸੀ, ਰਾਹ 'ਚ ਜੇਬ ਕੱਟੀ ਗਈ। ਹੁਣ ਮੇਰੇ ਪਾਸ ਘਰ ਜਾਣ ਜੋਗੇ ਪੈਸੇ ਨਹੀਂ। ਕਿਰਪਾ ਕਰਕੇ ਮੈਨੂੰ ਸੌ ਪੰਜਾਹ ਰੁਪਏ ਦੇ ਦੇਵੋ। ਮਿਹਰਬਾਨੀ ਹੋਵੇਗੀ ਤੁਹਾਡੀ, ਆਦਿ ਆਦਿ। ਪਰ ਤੂੰ ਇਹ ਕਿਵੇਂ ਕਹਿ ਸਕਦੀ ਏਂ ਕਿ ਉਹ ਸੱਚੀ-ਮੁੱਚੀ ਮੈਥੋਂ ਪੈਸੇ ਮੰਗਣ ਵਾਲਾ ਸੀ? ਹੋਰ ਤੁਹਾਡੀ ਰਿਸ਼ਤੇਦਾਰੀ ਸੀ ਉਸ ਨਾਲ? ਪੈਸੇ ਠੱਗਣੇ ਸਨ, ਇਸੇ ਲਈ ਸ਼ਰੀਫ ਬੰਦਾ ਬਣ ਬੰਦਾ ਜਾਣ ਉਹ ਤੁਹਾਨੂੰ ਰੋਕ ਲਿਆ। ਜੇ ਨਹੀਂ ਤਾਂ ਉਹ ਮੇਰੀ ਗੱਲ ਕੱਟਦਾ ਨਾ, ਉੱਥੋਂ ਖਿਸਕਣ ਦੀ ਨਾ ਕਰਦਾ। ਗੱਲ ਤੇਰੀ ਠੀਕ ਹੈ, ਹਰੀਸ਼ ਮਲਹੋਤਰਾ ਦੇ ਮੂੰਹੋਂ ਨਿਕਲਿਆ। ਮੇਰੇ ਭੋਲੇ ਪਾਪਾ, ਤੁਸੀਂ ਬਹੁਤ ਚੰਗੇ ਹੋ, ਪਰ ਮਦਦ ਕਰਨ ਲੱਗਿਆਂ ਬੰਦਾ ਕੁਬੰਦਾ ਦੇਖ ਲਿਆ ਕਰੋ। ਕੱਲ੍ਹ ਨੂੰ ਤੁਸੀਂ ਆਪਣੀ ਇਸ ਧੀ ਦਾ ਕਾਜ ਵੀ ਕਰਨਾ ਏ, ਪੈਸੇ ਕਿੱਥੋਂ ਆਉਣਗੇ? ਰੀਤੂ ਨੇ ਗੱਲ ਹਾਸੇ 'ਚ ਪਾ ਦਿੱਤੀ। ਉਹਨੂੰ ਉਹਦੀ ਤੂੰ ਫਿਕਰ ਨਾ ਕਰ। ਫਿਕਰ ਕਿੱਦਾਂ ਨਾ ਕਰਾਂ ਪਾਪਾ, ਤੁਹਾਡਾ ਨਿਰਛਲ ਸੁਭਾਅ, ਕੋਈ ਕਪਟ ਨਹੀਂ। ਤੁਸੀਂ ਸਭ ਨੂੰ ਆਪਣੇ ਜਿਹਾ ਸਮਝਦੇ ਹੋ, ਏਦਾਂ ਹੁੰਦਾ ਨਹੀਂ।
ਅੱਗੇ ਤੋਂ ਖ਼ਿਆਲ ਰੱਖਾਂਗਾ, ਤੂੰ ਫ਼ਿਕਰ ਨਾ ਕਰ। ਮੇਰਾ ਕਾਫ਼ੀ ਪੀਣ ਕੌਫ਼ੀ ਪੀਣ ਨੂੰ ਦਿਲ ਕਰਦਾ, ਪਿਆਏਂਗੀ ਨਾ? ਜ਼ਰੂਰ। ਇੰਜ ਦੋਵੇਂ ਗੱਲਾਂ ਕਰਦੇ ਕਾਫ਼ੀ ਹਾਊਸ ਵੱਲ ਹੋ ਤੁਰੇ। ਆਓ ਜੀ, ਕਿੱਥੇ ਆਉਣੇ ਆਉਂਦੇ ਹੋ? ਬਾਹਰ ਖਲੋਤੇ ਸੱਜਣ ਨੂੰ ਅੰਦਰ ਅੰਦਰ ਆਉਣ ਲਈ ਕਹਿੰਦਿਆਂ ਹਰੀਸ਼ ਮਲਹੋਤਰਾ ਨੇ ਪੁੱਛਿਆ। ਕਮਰੇ ਵਿੱਚ ਵੜਦਿਆਂ ਹੀ ਉਹ ਮਲਹੋਤਰਾ ਦੇ ਪੈਰਾਂ ਵਿੱਚ ਡਿੱਗ ਪਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹ ਕੁਝ ਬੋਲਣਾ ਚਾਹਿਆ, ਉਸ ਦੇ ਬੁੱਲ੍ਹ ਫਟੇ। ਬੋਲਿਆ ਕੀ ਹੈ, ਇਹ ਹਰੀਸ਼ ਦੇ ਪੱਲੇ ਨਾ ਪਿਆ। ਸੰਭਲ ਕੇ ਚੱਲ ਉੱਠ, ਦੱਸ ਹੋਇਆ ਕੀ ਹੈ? ਉਸ ਨੂੰ ਉਠਾਉਂਦਿਆਂ ਉਹਨਾਂ ਕਿਹਾ। ਉਹ ਥੋੜ੍ਹਾ ਸੰਭਲਿਆ। ਮਲਹੋਤਰੇ ਨੇ ਪਿਆਰ ਨਾਲ ਉਸ ਦੇ ਮੂੰਹ 'ਤੇ ਹੱਥ ਫੇਰਿਆ ਤਾਂ ਉਹ ਇੱਕ ਵਾਰ ਫਿਰ ਜਜ਼ਬਾਤ ਦੇ ਵਹਿਣ ਵਿੱਚ ਵਹਿਣ ਲੱਗਾ। ਨਾ ਬਰਖ਼ੁਰਦਾਰ ਨਾ, ਏਦਾਂ ਨਹੀਂ ਕਰੀਦਾ, ਗੱਲ ਦੱਸ। ਗੱਲ ਕੋਈ ਨਹੀਂ ਸਾਹਬ ਜੀ, ਤੁਹਾਡਾ ਸ਼ੁਕਰੀਆ ਕਿਵੇਂ ਕਰਾਂ, ਇਹੋ ਸੋਚ-ਸੋਚ ਮੈਂ ਕਮਲਾ ਜਿਹਾ ਹੋ ਗਿਆ। ਪਰ ਮੈਂ ਤਾਂ ਤੇਰੇ ਲਈ ਕੁਝ ਕੀਤਾ ਹੀ ਨਹੀਂ। ਜੇ ਕਰਦਾ ਤਾਂ ਸ਼ੁਕਰੀਆ ਕਰਨ ਦਾ ਢੰਗ ਵੀ ਦੱਸ ਦਿੰਦਾ। ਸਾਹਬ ਜੀ, ਇਹ ਤੁਹਾਡਾ ਬੜੱਪਣ ਹੈ ਸਾਹਬ ਜੀ, ਤੁਸੀਂ ਉਹ ਕੀਤਾ ਹੈ ਜੋ ਸਕੇ ਵੀ ਨਹੀਂ ਕਰਦੇ। ਮੈਨੂੰ ਡੋਲਣ ਨਹੀਂ ਦਿੱਤਾ, ਹੌਸਲਾ ਵਧਾਇਆ, ਇੰਨਾ ਘੱਟ ਹੈ? ਅੱਜ-ਕੱਲ੍ਹ ਤਾਂ ਬੰਦਾ ਗੱਲ ਹੀ ਨਹੀਂ ਸੁਣਦਾ। ਮਦਦ ਇੱਕ ਪਾਸੇ ਰਹੀ। ਕਿਉਂਕਿ ਕਰ ਦਿੱਤਾ ਤੇਰਾ ਸਾਹਬ ਜੀ ਨੇ। ਜ਼ਰਾ ਮੈਂ ਵੀ ਤਾਂ ਸੁਣਾਂ। ਅੰਦਰੋਂ ਚਾਹ ਦਾ ਕੱਪ ਲਿਆਉਂਦੇ ਸ਼੍ਰੀਮਤੀ ਮਲਹੋਤਰਾ ਨੇ ਪੁੱਛਿਆ। ਮਾਂ ਜੀ, ਮੇਰੀਆਂ ਅੱਖਾਂ ਵਿੱਚ ਕਾਲਾ ਮੋਤੀਆ ਉਤਰਿਆ ਸੀ। ਸਰਕਾਰੀ ਹਸਪਤਾਲ ਗਿਆ ਤਾਂ ਉਹਨਾਂ ਅੱਠ ਹਜ਼ਾਰ ਰੁਪਏ ਜਮ੍ਹਾਂ ਕਰਵਾਉਣ ਲਈ ਕਹਿ ਦਿੱਤਾ। ਮੇਰੇ ਪਾਸ ਪੈਸੇ ਨਹੀਂ ਸਨ। ਕਿਸੇ ਨੇ ਸਾਹਬ ਜੀ ਦੀ ਦੱਸ ਪਾਈ, ਉਸ ਕਿਹਾ ਸੀ ਸਾਹਬ ਜੀ ਨੂੰ ਮਿਲ, ਉਹ ਕੋਈ ਨਾ ਕੋਈ ਰਾਹ ਕੱਢ ਦੇਣਗੇ। ਇਹਨਾਂ ਦੇ ਕਹਿਣ 'ਤੇ ਸੱਤਿਆ ਨਾਂ ਦੀ ਐਨ ਜੀ ਓ ਨੇ ਇਲਾਜ ਦਾ ਸਾਰਾ ਪ੍ਰਬੰਧ ਕਰ ਦਿੱਤਾ। ਆਪਰੇਸ਼ਨ ਵੀ ਸਫਲ ਰਿਹਾ, ਚੰਗੀ ਤਰ੍ਹਾਂ ਦੇਖ ਸਕਦਾ ਹਾਂ। ਇਹ ਤਾਂ ਬਈ ਬਹੁਤ ਚੰਗਾ ਹੋਇਆ, ਮੁਬਾਰਕਾਂ। ਪਰ ਮੂੰਹ ਮਿੱਠਾ ਕੌਣ ਕਰਵਾਊ? ਸ਼੍ਰੀਮਤੀ ਮਲਹੋਤਰਾ ਨੇ ਖੁਸ਼ ਹੁੰਦਿਆਂ ਕਿਹਾ। ਉਹਦਾ ਪ੍ਰਬੰਧ ਵੀ ਅਸਾਂ ਕਰ ਛੱਡਿਆ ਏ, ਤੁਸੀਂ ਮੂੰਹ ਮਿੱਠਾ ਕਰਨ ਵਾਲੇ ਬਣੋ। ਮਲਹੋਤਰਾ ਨੇ ਕੋਲ ਪਿਆ ਮਠਿਆਈ ਦਾ ਡੱਬਾ ਸ਼੍ਰੀਮਤੀ ਦੇ ਅੱਗੇ ਕਰਦਿਆਂ ਠਹਾਕਾ ਲਾਇਆ। ਅਰੇ ਵਾਹ, ਜਵਾਬ ਨਹੀਂ ਮੇਰੇ ਪਾਪਾ ਦਾ। ਅੰਦਰ ਵੜਦਿਆਂ ਰੀਤੂ ਨੇ ਤੁਣਕਾ ਮਾਰਿਆ।
ਅਰੇ ਵਾਹ, ਜਵਾਬ ਨਹੀਂ ਮੇਰੇ ਪਾਪਾ ਦਾ, ਅੰਦਰ ਵੜਦਿਆਂ ਰੀਤੂ ਨੇ ਤੁਣਕਾ ਮਾਰਿਆ। ਇਹ ਹੈ ਰੀਤੂ ਮੇਰੀ ਧੀ। ਬੜੀ ਹੋਣਹਾਰ, ਸਿਆਣੀ, ਸਾਡਾ ਬਹੁਤ ਖਿਆਲ ਰੱਖਦੀ ਏ। ਆ ਧੀਏ, ਇੱਥੇ ਆ ਜਾ ਮੇਰੇ ਕੋਲ। ਸ਼੍ਰੀਮਤੀ ਮਲਹੋਤਰਾ ਨੇ ਉਸ ਨੂੰ ਆਪਣੇ ਵੱਲ ਖਿੱਚ ਸੋਫੇ 'ਤੇ ਬਿਠਾ ਲਿਆ। ਹੁਣ ਦੱਸੋ, ਮਠਿਆਈ ਕਿਸ ਖੁਸ਼ੀ ਵਿੱਚ ਖਵਾਈ ਜਾ ਰਹੀ ਹੈ? ਇਹਨਾਂ ਦੇ ਮੋਤੀਆਬਿੰਦ ਦਾ ਆਪਰੇਸ਼ਨ ਹੋਇਆ ਹੈ, ਇਸ ਖੁਸ਼ੀ ਵਿੱਚ, ਮਲਹੋਤਰੇ ਨੇ ਦੂਜੇ ਸੱਜਣ ਵੱਲ ਇਸ਼ਾਰਾ ਕਰਦਿਆਂ ਦੱਸਿਆ। ਇੱਕ ਐਨ ਜੀ ਓ ਨੇ ਇਹਨਾਂ ਦਾ ਕੇਸ ਆਪਣੇ ਹੱਥ ਵਿੱਚ ਲਿਆ ਸੀ, ਉਸ ਦੀ ਮਦਦ ਨਾਲ ਹੀ ਇਹ ਕੰਮ ਸਿਰੇ ਚੜ੍ਹਿਆ। ਇਹ ਤਾਂ ਬਈ ਬਹੁਤ ਚੰਗਾ ਹੋਇਆ, ਰੀਤੂ ਦੇ ਮੂੰਹੋਂ ਨਿਕਲਿਆ। ਇਸ ਗਰੀਬ ਨਿਵਾਜ਼ ਨੇ ਮੇਰੀ ਬਾਂਹ ਫੜੀ ਸੀ, ਚੰਗਾ ਕਿੱਦਾਂ ਨਾ ਹੁੰਦਾ ਜੀ। ਸਭ ਉੱਪਰ ਵਾਲੇ ਦੀ ਮਾਇਆ ਏ, ਮੈਂ ਕਿਹੜਾ ਪਾਣੀਹਾਰ ਹਾਂ। ਤੁਸੀਂ ਮਠਿਆਈ ਖਾਓ, ਬਾਕੀ ਦੀਆਂ ਗੱਲਾਂ ਛੱਡੋ। ਮਲਹੋਤਰੇ ਨੇ ਇੱਕ ਵਾਰ ਫਿਰ ਮਠਿਆਈ ਦਾ ਡੱਬਾ ਉਹਦੇ ਅੱਗੇ ਕਰਦਿਆਂ ਗੱਲ ਹੋਰ ਪਾਸੇ ਪਾ ਦਿੱਤੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।